ਦੋ ਦਿਨ ਪਹਿਲਾਂ ਅਨੂਪਗੜ੍ਹ, ਮੈਨੂੰ ਜਿੰਨੇ ਵੀ ਉੱਥੇ ਬੱਚੇ ਮਿਲੇ, ਨੱਬੇ ਪ੍ਰਤੀਸ਼ਤ ਬੱਚਿਆਂ ਦੇ ਕੜੇ ਨਹੀਂ ਸੀ ਪਾਏ ਹੋਏ। ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਬੱਚਿਆਂ ਦੇ ਕੜੇ ਕਾਹਤੋਂ ਨੇ, ਦਸਤਾਰਾਂ ਨੇ, ਧੀਆਂ ਨੇ, ਬੱਚੀਆਂ ਨੇ ਕੜੇ ਨਹੀਂ ਪਾਏ। ਉਹ ਕਹਿੰਦੇ ਜੀ ਇੱਥੇ ਸਕੂਲਾਂ ਦੇ ਵਿੱਚ ਲੁਹਾ ਦਿੰਦੇ। ਇਹ ਜਿਸ ਮੁਲਕ ਨੂੰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਕਿਹਾ ਜਾਂਦਾ ਹੈ, ਲੋਕਤੰਤਰ ਕਿਹਾ ਜਾਂਦਾ ਹੈ, ਉਸ ਮੁਲਕ ਦੇ ਅੰਦਰ ਜਿਸ ਗੁਰੂ ਨੇ, ਜਿਸ ਕੌਮ ਦੇ ਗੁਰੂ ਨੇ ਦੂਜਿਆਂ ਦੀ ਧਾਰਮਿਕ ਪਛਾਣ ਲਈ ਸ਼ਹਾਦਤ ਦਿੱਤੀ, ਅੱਜ ਉਸ ਕੌਮ ਦੇ ਬੱਚਿਆਂ ਜਾਂ ਸਾਡੇ ਜਵਾਨਾਂ ਧੀਆਂ ਪੁੱਤਾਂ ਦੇ ਜੇ ਕਕਾਰ ਲੁਹਾਏ ਜਾਂਦੇ ਨੇ, ਇਹ ਸ਼ਰਮ ਵਾਲੀ ਗੱਲ। ਕਿਹਨੂੰ ਨਹੀਂ ਪਤਾ ਇਹ ਕੜਾ, ਇਹ ਗੁਰੂ ਦਾ ਦਿੱਤਾ ਹੋਇਆ ਕਕਾਰ, ਇਹ ਕਿਰਪਾਨ, ਇਹ ਗੁਰੂ ਦੀ ਦਿੱਤੀ ਹੋਈ ਨਿਸ਼ਾਨੀ ਤੇ ਕਕਾਰ ਹੈ। ਪਰ ਆਪਾਂ ਸਭ ਜਾਣਦੇ ਅੱਜ ਦੇਸ਼ ਦੇ ਹੁਕਮਰਾਨ ਸਾਡੇ ਕਕਾਰਾਂ ਦੇ ਉੱਤੇ ਸਵਾਲ ਚੁੱਕਦੇ ਆ। ਆ ਕੱਲ ਪਰਸੋਂ ਹੀ ਇੱਕ ਜੀਵਨ ਸਿੰਘ ਨੇ ਤਾਮਿਲਨਾਡੂ, ਮੈਂ ਉਹਨਾਂ ਦੇ ਕੋਲ ਜਾ ਕੇ ਵੀ ਆਇਆ ਸੀ ਥੋੜੇ ਦਿਨ ਪਹਿਲਾਂ, ਸੁਪਰੀਮ ਕੋਰਟ ਦੇ ਵਕੀਲ ਆਓ, ਉਹ ਜਦੋਂ ਸਫ਼ਰ ਕਰ ਰਿਹਾ ਸੀ ਤਾਂ ਇੱਕ ਏਅਰਲਾਈਨ ਨੇ ਉਹਨਾਂ ਦੀ ਦਾੜ੍ਹੀ ਨੂੰ ਲੈ ਕੇ, ਉਹਨਾਂ ਦੇ ਰੰਗ ਨੂੰ ਲੈ ਕੇ ਸਵਾਲ ਚੁੱਕੇ। ਭਾਵੇਂ ਕੱਲ ਮਾਫੀ ਮੰਗੀ, ਪਰ ਗੱਲ ਤੇ ਇਹ ਆ, ਜਿਸ ਕੌਮ ਨੇ ਇਸ ਮੁਲਕ ਦੀ ਆਜ਼ਾਦੀ ਦੇ ਲਈ ਸਭ ਤੋਂ ਜ਼ਿਆਦਾ ਸ਼ਹਾਦਤਾਂ ਦਿੱਤੀਆਂ, ਕਾਲੇ ਪਾਣੀ ਗਏ, ਜਿਸ ਕੌਮ ਦੇ ਨੌਵੇਂ ਗੁਰੂ ਨੇ ਤਿਲਕ ਤੇ ਜੰਜੂ ਇਹਨਾਂ ਦੀ ਧਾਰਮਿਕ ਪਛਾਣ ਲਈ ਸ਼ਹਾਦਤ ਦਿੱਤੀ, ਅੱਜ ਉਸ ਕੌਮ ਦੇ ਕਕਾਰਾਂ ਦੇ ਉੱਤੇ ਸਵਾਲ ਚੁੱਕੇ ਜਾਣ ਤਾਂ ਇਹਦੇ ਤੇ ਕੋਈ ਸ਼ਰਮਨਾਕ ਗੱਲ ਨਹੀਂ ਹੋ ਸਕਦੀ। ਪਰ ਨਾਲ ਹੀ ਮੈਂ ਕੌਮ ਨੂੰ ਵੀ ਅਪੀਲ ਕਰੂੰ, ਕਿਤੇ ਵੀ ਇੱਥੇ ਵੀ ਕਿਤੇ ਕਿਤੇ ਹੈ ਸਾਡੇ ਬੱਚਿਆਂ ਦੇ ਕੜੇ ਲੁਹਾਏ ਜਾਣ, ਬੱਚਿਆਂ ਨੂੰ ਉੱਪਰ ਦੀ ਕਿਰਪਾਨ ਪਾਉਣ ਤੋਂ ਰੋਕਿਆ ਜਾਵੇ ਵਰਦੀ ਦੇ ਨਾਮ ਤੇ। ਇਹ ਖਾਲਸੇ ਦੀ ਵਰਦੀ ਤੇ ਸਾਡਾ ਹੱਕ ਵਾ ਅਸੀਂ ਆਪਣੇ ਕਕਾਰ ਧਾਰਨ ਕਰ ਸਕਦੇ ਹਾਂ। ਇਹਨਾਂ ਦੇ ਸੰਵਿਧਾਨ ਦੀ ਧਾਰਾ ਪੱਚੀ ਬੀ ਵੀ ਇਹ ਸਾਨੂੰ ਹੱਕ ਦਿੰਦੀ ਆ, ਜਦੋਂ ਵੀ ਕਿਤੇ ਸਾਡੇ ਬੱਚਿਆਂ ਦੇ ਕੜੇ ਦੀ ਗੱਲ, ਕਿਰਪਾਨ ਦੀ ਗੱਲ, ਦਸਤਾਰ ਦੀ ਗੱਲ ਆਵੇ, ਆਪਾਂ ਨੂੰ ਸਾਰੇ ਮਤਭੇਦ ਭੁਲਾ ਕੇ ਇਸ ਮਸਲੇ ਤੇ ਇਕੱਠੇ ਹੋਣਾ ਚਾਹੀਦਾ। ਸਕੂਲ ਕੋਈ ਹੋਵੇ, ਅਦਾਰਾ ਕੋਈ ਹੋਵੇ, ਅੱਜ ਕੜਿਆਂ ਦੀ ਗੱਲ ਹੈ, ਕੱਲ ਗੱਲ ਦਸਤਾਰ ਤੇ ਆਵੇ। ਇਹਨਾਂ ਗੱਲਾਂ ਤੇ ਸਮਝੌਤੇ ਨਹੀਂ ਹੋ ਸਕਦੇ। ਸਮੇਂ ਦੇ ਹੁਕਮਰਾਨਾਂ ਨੂੰ ਵੀ ਇਸ ਗੱਲ ਨੂੰ ਸਮਝਣਾ ਚਾਹੀਦਾ ਕਿ ਇਹ ਇਹਨਾਂ ਦੇ ਹੱਕ ਨੇ, ਪਰ ਇਹ ਸਾਰਾ ਕੁਝ ਕਿਉਂ ਵਾਪਰ ਰਿਹਾ? ਵੇਖੋ, ਗੁਰੂ ਨੇ ਸਾਨੂੰ ਸਾਰਿਆਂ ਨੂੰ ਇੱਕ ਕੌਮ ਬਣਾਇਆ। ਕੌਮ ਖਾਲਸਾ ਪੰਥ ਇੱਕ ਪਰਿਵਾਰ ਹੈ, ਪਰ ਜਦੋਂ ਕਹਿੰਦੇ ਪਰਿਵਾਰ ਦੇ ਵਿੱਚ ਲੜਾਈ ਹੋਵੇ ਤੇ ਬਾਹਰਲੇ ਬੰਦੇ ਕਈ ਵਾਰੀ ਲਾਭ ਲੈਂਦੇ। ਅੱਜ ਕੌਮ ਨੂੰ ਇੱਕੋ ਇੱਕ ਲੋੜ ਹੈ, ਉਹ ਹੈ ਇੱਕ ਮੁੱਠ ਹੋਣ ਦੀ। ਇੱਕ ਮੁੱਠ ਹੋ ਕੇ ਹੀ ਅਸੀਂ ਹਰ ਹਮਲੇ ਦਾ ਜਵਾਬ ਦੇ ਸਕਦੇ। ਜਿਹੜਾ ਗੁਰੂ ਨੇ ਸਾਨੂੰ ਸਿਧਾਂਤ ਦਿੱਤਾ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਆਪਾਂ ਇੱਕ ਥਾਂ ਦੇ ਉੱਤੇ ਗੁਰੂ ਨੇ ਬਹਿਣਾ ਵੀ ਸਿਖਾਇਆ, ਗੱਲਬਾਤ ਵੀ ਸਿਖਾਈ, ਮਸਲਿਆਂ ਦੇ ਹੱਲ ਵੀ ਦੱਸੇ। ਕੌਮ ਇੱਕ ਮੁੱਠ ਹੋਵੇ, ਇੱਕ ਮੁੱਠ ਹੋ ਕੇ ਹੀ ਅਸੀਂ ਸਾਰੇ ਹਮਲਿਆਂ ਨੂੰ ਜਿਹੜੇ ਚੁਤਰਫਾ ਵਾ, ਇਹਨਾਂ ਨੂੰ ਪਛਾੜ ਸਕਦੇ, ਕਿਉਂਕਿ ਗੁਰੂ ਨੇ ਆਪ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਖਾਲਸੇ ਨੂੰ ਆਪਣਾ ਰੂਪ ਗੁਰੂ ਨੇ ਆਖਿਆ। ਖਾਲਸੇ ਵੀ ਬਣੀਏ, ਇੱਕ ਮੁੱਠ ਵੀ ਹੋਈ। ਤੇ ਨਾਲ ਹੀ ਉਹ ਹੁਣ ਹੜ੍ਹ ਆਏ, ਹੜ੍ਹਾਂ ਦੇ ਵਿੱਚ ਪੰਜਾਬ ਨੇ ਬੜੀ ਮਾਰ ਝੱਲੀ। ਮੈਂ ਖੁਦ ਜਾਣਾ ਰਿਹਾ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ, ਉਹ ਵੀ ਜਾਂਦੇ ਰਹੇ, ਹੋਰ ਵੀ ਬਹੁਤ ਗਏ, ਤੁਸੀਂ ਵੀ ਗਏ ਹੋ।
ਇਸ ਮੁਸ਼ਕਲ ਦੀ ਘੜੀ ਦੇ ਵਿੱਚ ਉਹ ਕਿਹੜੀ ਸਪਿਰਿਟ ਸੀ ਜਿਹੜੀ ਆਪਣਿਆਂ ਦੇ ਨਾਲ ਤੇ ਸਾਰਿਆਂ ਦੇ ਨਾਲ ਖੜ ਰਹੀ ਸੀ? ਉਹ ਸੀ ਗੁਰੂ ਵਾਲੀ ਸਪਿਰਿਟ। ਸਾਡੇ ਨੌਜਵਾਨ ਅੱਠ ਅੱਠ ਫੁੱਟ ਟਰੈਕਟਰ ਤੇ ਟਰਾਲੀਆਂ ਤੇ ਨਿਸ਼ਾਨ ਸਾਹਿਬ ਲਾ ਕੇ ਜਾਂਦੇ ਰਹੇ। ਮੈਂ ਜਿੱਥੇ ਵੀ ਗਿਆ, ਮੈਨੂੰ ਕੋਈ ਸਰਕਾਰੀ ਤੇ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਲੱਭਾ, ਦਾਅਵੇ ਜੋ ਮਰਜ਼ੀ ਕਰ। ਕੌਮੀ ਭਾਵਨਾ ਸੀ ਉਹਨਾਂ ਨੌਜਵਾਨਾਂ ਦੇ ਵਿੱਚ। ਸਾਡੇ ਕੁਝ ਨੌਜਵਾਨ ਚੜ੍ਹਾਈ ਵੀ ਕਰ ਗਏ ਸੇਵਾ ਕਰਦਿਆਂ ਹੀ। ਸਾਡੇ ਕਾਰ ਸੇਵਾ ਵਾਲੇ ਮਹਾਪੁਰਸ਼ ਆਪ ਜਾ ਜਾ ਕੇ ਉੱਥੇ ਬੰਨ ਬੰਨ੍ਹਦੇ ਰਹੇ। ਇਹੀ ਭਾਵਨਾ ਦੀ ਲੋੜ ਹੈ। ਜਿੰਨਾ ਚਿਰ ਤੱਕ ਸਾਡੇ ਵਿੱਚ ਜਿਵੇਂ ਬਿਪਤਾ ਪੈਣ ਤੇ ਕੌਮੀ ਭਾਵਨਾ ਆਉਂਦੀ ਆ, ਇਹ ਪੰਜਾਬ ਸਾਡਾ ਵਾ ਤੇ ਇਸ ਪੰਜਾਬ ਦੇ ਵਿੱਚ ਹੀ ਜੇ ਸਾਡੇ ਤੇ ਚੁਤਰਫਾ ਹਮਲੇ ਸ਼ੁਰੂ ਹੋ ਜਾਣ ਤੇ ਇਹਨੂੰ ਛੱਡ ਕੇ ਅਸੀਂ ਜਾਣਾ ਕਿੱਥੇ? ਇਸ ਲਈ ਆਪਾਂ ਸਿਆਣੇ, ਵਿਵੇਕਸ਼ੀਲ, ਜੋ ਗੁਰੂ ਨੇ ਸੋਚ ਦਿੱਤੀ ਆ, ਇੱਕ ਸਿੱਖ ਦੂਜੇ ਸਿੱਖ ਦੀ ਮਦਦ ਕਰੇ, ਇੱਕ ਸਿੱਖ ਗਰੀਬ ਸਿੱਖ ਦੀ ਬਾਂਹ ਫੜੇ, ਅਸੀਂ ਪਰਿਵਾਰ ਵਾਂਗ ਚੱਲੀਏ। ਸਾਡੀਆਂ ਬਹੁਤੀਆਂ ਮੁਸ਼ਕਲਾਂ ਦੇ ਹੱਲ ਗੁਰੂ ਦੇ ਨਾਲ ਜੁੜਨ ਵਿੱਚ, ਤੇ ਬਹੁਤੀਆਂ ਮੁਸ਼ਕਲਾਂ ਆਈਆਂ ਵੀ ਤਾਂ ਵਾ ਅਸੀਂ ਗੁਰੂ ਤੋਂ ਦੂਰ ਹੁੰਨੇ ਹਾਂ। ਜਦੋਂ ਦੂਰ ਹੋਵਾਂਗੇ ਤੇ ਸਾਨੂੰ ਮੁਸ਼ਕਲਾਂ ਘੇਰ ਲੈਣਗੀਆਂ, ਪਰ ਜਦੋਂ ਨੇੜੇ ਆਵਾਂਗੇ ਤੇ ਸਾਡੀਆਂ ਸਾਰੀਆਂ ਮੁਸ਼ਕਲਾਂ ਦੇ ਹੱਲ ਹੋ ਜਾਣਗੇ। ਅੱਜ ਇੱਕੋ ਲੋੜ ਹੈ ਕੌਮ ਨੂੰ, ਇੱਕ ਮੁੱਠਤਾ ਦੀ, ਇਕੱਠੇ ਹੋਣ ਦੀ ਤੇ ਗੁਰੂ ਸਾਹਿਬ ਦੇ ਝੰਡੇ ਦੇ ਹੇਠਾਂ ਸ਼੍ਰੀ ਅਕਾਲ ਤਖਤ ਸਾਹਿਬ। ਵੇਖੋ, ਬੜੇ ਹਮਲੇ ਪਹਿਲਾਂ ਵੀ ਹੋਏ, ਸਾਡੇ ਤਖਤ ਨੂੰ ਢਾਇਆ ਗਿਆ, ਪਰ ਕੌਮ ਨੇ ਫੇਰ ਬਣਾ ਲਿਆ। ਅੱਜ ਅੱਜ ਸਿਧਾਂਤਕ ਹਮਲੇ ਹੁੰਦੇ ਆ ਤੇ ਸਿੱਖਾਂ ਦੇ ਦਿਲਾਂ ਦੇ ਵਿੱਚੋਂ ਸ਼੍ਰੀ ਅਕਾਲ ਤਖਤ ਸਾਹਿਬ ਨਿਕਲ ਜਾਵੇ, ਇਹ ਨਹੀਂ ਨਿਕਲਣਾ। ਅੱਜ ਲੋੜ ਹੈ ਅਕਾਲ ਤਖਤ ਦੀ ਮਹਾਨਤਾ ਦੇਖਣੀ ਹੋਵੇ ਨਾ, ਮੈਂ ਦਸ ਦਿਨ ਪਹਿਲਾਂ ਤਾਮਿਲਨਾਡੂ ਸੀ। ਕਈ ਵਾਰੀ ਜੇ ਕੋਈ ਸੌਖਾ ਮਿਲ ਜਾਵੇ ਤੇ ਉਹਦੀ ਬਹੁਤੀ ਸਮਝ ਨਹੀਂ ਪੈਂਦੀ। ਤਾਮਿਲਨਾਡੂ ਦੇ ਵਿੱਚ ਇੱਕ ਫਿਰਕਾ ਵਾ ਅਯਾਵਲੀ, ਕੰਨਿਆ ਕੁਮਾਰੀ ਦੇ ਵਿੱਚ।
ਇਹ ਉਹ ਥਾਂ ਵਾ ਜਿੱਥੇ ਬੀਬੀਆਂ ਦੀ ਛਾਤੀਆਂ ਤੇ ਵੀ ਟੈਕਸ ਲੱਗਦਾ ਸੀ ਤੇ ਛਾਤੀਆਂ ਢੱਕ ਨਹੀਂ ਸੀ ਸਕਦੀਆਂ, ਜਾਤ ਪਾਤ ਇੰਨੀ ਸੀ। ਇੱਕ ਬੀਬੀ ਨੇ ਆਵਾਜ਼ ਚੁੱਕੀ, ਗੱਲ ਚੱਲੀ। ਉਹ ਘਰਾਂ ਦੇ ਵਿੱਚ ਬੰਦ ਰਹਿੰਦੇ ਸੀ ਲੋਕ, ਉਹ ਘਰ ਦੀ ਖਿੜਕੀ ਨਹੀਂ ਰੱਖ ਸਕਦੇ ਤਾਂ ਕਿ ਇਹਨਾਂ ਨੂੰ ਕੋਈ ਬਾਹਰੋਂ ਦੇਖ ਵੀ ਨਾ ਲਵੇ, ਰੌਸ਼ਨਦਾਨ ਨਹੀਂ ਰੱਖ ਸਕਦੇ, ਜਾਤ ਪਾਤ। ਉਹ ਘਰ ਦੇ ਬਾਹਰ ਇੱਕ ਥੜਾ ਨਹੀਂ ਬਣਾ ਸਕਦੇ, ਜੇ ਥੜੇ ਤੇ ਬਹਿਣਗੇ ਤੇ ਸਮਾਜਿਕ ਤੌਰ ਤੇ ਕਿਸੇ ਨਾਲ ਗੱਲਬਾਤ ਕਰਨਗੇ। ਥੜੇ ਬਣਾਉਣ ਤੇ ਪਾਬੰਦੀ। ਪਰ ਧੰਨ ਆ ਸਾਡਾ ਗੁਰੂ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ, ਜਿਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਦਿੱਲੀ ਦੇ ਤਖਤ ਤੋਂ ਵੱਡਾ ਸ਼੍ਰੀ ਅਕਾਲ ਤਖਤ ਸਾਹਿਬ, ਜਿਹਦੇ ਥੜੇ ਦੀ ਉਸਾਰੀ ਆਪ ਭਾਈ ਗੁਰਦਾਸ, ਬਾਬਾ ਬੁੱਢਾ ਸਾਹਿਬ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕੀਤੀ। ਦਿੱਲੀ ਦੇ ਤਖਤ ਤੋਂ ਵੱਡਾ ਤਖਤ ਕਾਇਮ ਕਰਕੇ ਅਸੀਂ ਕਿੱਥੇ ਬਹਿਣਾ ਹੈ, ਕਿਵੇਂ ਮੁਸ਼ਕਲਾਂ ਦਾ ਹੱਲ ਕਰਨਾ ਹੈ, ਕਿਵੇਂ ਸਮਾਜਿਕ ਤੌਰ ਤੇ ਵਿਚਰਨਾ ਹੈ, ਕੌਮ ਲਈ ਕਿਵੇਂ ਫੈਸਲੇ ਲੈਣੇ ਨੇ, ਉਹਨਾਂ ਵੇਲਿਆਂ ਦੇ ਵਿੱਚ ਇਹ ਤਖਤ ਕਾਇਮ ਕੀਤਾ। ਲੋਕ ਥੜੇ ਘਰਾਂ ਦੇ ਬਾਹਰ ਨਹੀਂ ਸੀ ਬਣਾਉਣ ਦਿੰਦੇ ਤੇ ਗੁਰੂ ਨੇ ਤਖਤ ਬਣਾਇਆ। ਅੱਜ ਉਸ ਤਖਤ ਨਾਲ ਅੰਦਰੋਂ ਜੋੜਨ ਦੀ ਲੋੜ ਹੈ। ਮਾਣ ਸਤਕਾਰ, ਅੱਜ ਕੱਲ ਏ ਆਈ ਦੀ ਇੱਕ ਨਵੀਂ ਤਕਨੀਕ ਆਈ। ਪਿੱਛੇ ਜੇ ਇੱਕ ਵੱਡੇ ਹੋਟਲ ਨੂੰ ਧਮਕੀ ਮਿਲੀ ਤੇ ਕੁਝ ਦਿਨਾਂ ਦੇ ਵਿੱਚ ਉਹ ਬੰਦੇ ਟਰੇਸ ਕਰ ਲਏ ਸੀ। ਦੂਜੇ ਪਾਸੇ ਏ ਆਈ ਤਕਨੀਕ ਦੇ ਨਾਲ ਦਰਬਾਰ ਸਾਹਿਬ ਪ੍ਰਤੀ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਉਹਦੇ ਪ੍ਰਤੀ ਜਾਂ ਕੁਝ ਹੋਰ ਸਾਡੇ ਜਿਹੜੇ ਗੁਰਦੁਆਰੇ ਗੁਰਧਾਮ ਨੇ, ਬਹੁਤ ਕੁਝ ਇਤਰਾਜ਼ਯੋਗ ਬਣਾਇਆ ਜਾ ਰਿਹਾ, ਦਿਖਾਇਆ ਜਾ ਰਿਹਾ ਹੈ। ਪਰ ਇਸ ਮੁਲਕ ਦੀ ਹਕੂਮਤ ਭਾਵੇਂ ਸੈਂਟਰ ਦੀ ਹੋਵੇ ਜਾਂ ਪੰਜਾਬ ਦੀ ਹੋਵੇ, ਜਿਹੜੇ ਕਹਿੰਦੇ ਸਾਨੂੰ ਕੀੜੀ ਵੀ ਦਿਸਦੀ ਆ ਚੱਲਦੀ ਹੋਈ, ਉਹ ਅਜੇ ਤੱਕ ਇਹ ਬੰਦੇ ਟਰੇਸ ਨਹੀਂ ਕਰ ਰਹੀ ਜਿਹੜੇ ਜਾਣਬੁੱਝ ਕੇ ਸਿੱਖ ਜਜ਼ਬਾਤਾਂ ਦੇ ਨਾਲ ਖੇਡ ਰਹੇ। ਜਿਹੜਾ ਸਾਈਬਰ ਕ੍ਰਾਈਮ ਹੈ ਪੁਲਿਸ ਨੂੰ, ਉਹ ਨਹੀਂ ਲੱਭ ਸਕੀ। ਜੇ ਚਾਹਣ ਤੇ ਕੁਝ ਘੰਟਿਆਂ ਦੇ ਵਿੱਚ ਇਹ ਦੋਸ਼ੀਆਂ ਨੂੰ ਫੜ ਸਕਦੇ ਆ, ਪਰ ਕਿਉਂਕਿ ਗੱਲ ਸਾਡੇ ਜਜ਼ਬਾਤਾਂ ਦੀ ਆ, ਗੱਲ ਸਾਡੇ ਗੁਰੂ ਦੀ ਆ, ਉਥੇ ਢਿੱਲ ਕੀਤੀ ਜਾਂਦੀ। ਇਹ ਕਿਉਂ ਆ? ਕਿਉਂਕਿ ਕੌਮ ਜਿੰਨਾ ਚਿਰ ਤੱਕ ਇੱਕ ਮੁੱਠ ਨਹੀਂ ਹੁੰਦੀ, ਓਨਾ ਚਿਰ ਤੱਕ ਇਹ ਹਮਲੇ, ਇਹ ਸਾਰਾ ਕੁਝ ਇਹ ਚੱਲਦਾ ਰਹੇਗਾ। ਤੋ ਆਪਾਂ ਪੱਗਾਂ ਵਾਲੇ, ਦਸਤਾਰਾਂ ਵਾਲੇ, ਦੂਜੇ ਵੀ ਸਾਡੇ ਹੀ, ਅਸੀਂ ਕਿਸੇ ਨੂੰ ਬੇਗਾਨਾ ਨਹੀਂ ਮੰਨਦੇ। ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹਿ ਕੇ ਇੱਕ ਕੌਮ ਵਾਂਗ ਚੱਲੀਏ, ਇੱਕ ਕੌਮ ਵਾਂਗ ਵਿਚਰੀਏ। ਅੱਜ ਸਿੱਖੀ ਦੀ ਲੋੜ ਸਾਰੇ ਸੰਸਾਰ ਨੂੰ ਹੈ, ਸਾਰਿਆਂ ਨੂੰ ਦੱਸੀਏ, ਪਰ ਆਪਸ ਦੇ ਵਿੱਚ ਲੜੀਏ ਨਾ। ਮੈਂ ਗੁਰਬਾਣੀ ਦਾ ਇੱਕ ਸ਼ਬਦ ਕਹਿ ਕੇ ਸਮਾਪਤੀ ਕਰ ਦੇਣੀ। ਤੁਸੀਂ ਅਸੀਂ ਸਾਰੇ ਪਿੰਡਾਂ ਵਾਲੇ, ਪਿੰਡਾਂ ਦੇ ਵਿੱਚ ਕੱਚੇ ਰਾਹਾਂ ਦੇ ਉੱਤੇ ਅੱਕ ਹੁੰਦਾ, ਅੱਕ ਨੂੰ ਖੱਖੜੀ ਲੱਗਦੀ, ਅੱਕ ਨੂੰ ਲੱਗੀ ਹੋਈ ਖੱਖੜੀ ਅੱਕ ਦੇ ਨਾਲ ਜੁੜੀ ਹੋਵੇ ਉਹ ਸੋਹਣੀ ਲੱਗਦੀ। ਦੂਰ ਤੋਂ ਭੁਲੇਖਾ ਪੈਂਦਾ ਅੰਬੀ ਆ, ਪਰ ਜਿੰਨਾ ਚਿਰ ਤੱਕ ਨਾਲ ਜੁੜੀ। ਮੱਝਾਂ ਚਾਰਨ ਵਾਲੇ ਵਾਗੀ, ਹੁਣ ਤੇ ਮੱਝਾਂ ਰੱਖਦੇ ਨਹੀਂ ਆਪਾਂ, ਕੰਮ ਕੋਈ ਮਾੜਾ ਨਹੀਂ ਹੈ, ਨਕਲੀ ਸਾਰਾ ਕੁਝ ਚੱਲ ਰਿਹਾ ਹੈ, ਮੱਝਾਂ ਹੀ ਨਹੀਂ ਆ ਤੇ ਦੁੱਧ ਕਿੱਥੋਂ ਹੋਣਾ ਹੈ? ਪਹਿਲਾਂ ਆਪਾਂ ਸਾਰੇ ਪਿੰਡਾਂ ਵਾਲੇ ਆ ਸਾਰੀ ਕਿਰਤ ਕਰਦੇ ਸੀ, ਕੋਈ ਕਿਰਤ ਮਾੜੀ ਨਹੀਂ। ਪੰਜਾਬ ਦੇ ਨੌਜਵਾਨਾਂ ਨੂੰ ਹਰ ਪਾਸੇ ਆਪ ਹੱਥੀਂ ਕੰਮ ਕਰਨਾ ਚਾਹੀਦਾ, ਭਾਵੇਂ ਕੋਈ ਸਿੱਖ ਵਾ, ਹਿੰਦੂ ਵੀਰ ਆ ਸਾਡਾ, ਮੁਸਲਮਾਨ ਆ, ਇੱਥੋਂ ਦਾ ਜੇ ਕੰਮ ਕਰਾਂਗੇ ਤੇ ਫੇਰ ਉਹਦੇ ਵਿੱਚ ਤਰੱਕੀ ਹੈ। ਗੁਰੂ ਸਾਹਿਬ ਨੇ ਬਾਣੀ 'ਚ ਉਦਾਹਰਣ ਦਿੱਤੀ ਅੱਕ ਦੀ। ਅੱਕ ਨੂੰ ਲੱਗੀ ਹੋਈ ਖੱਖੜੀ ਵੀ ਸੋਹਣੀ ਆ, ਅੱਕ ਦੇ ਨਾਲ ਜੁੜੀ ਹੋਵੇ, ਪਰ ਜੇ ਕਿਤੇ ਉਸ ਖੱਖੜੀ ਨੂੰ ਸੋਟਾ ਮਾਰ ਕੇ ਲਾਹ ਦਿੱਤਾ ਜਾਵੇ, ਉਹ ਖੱਖੜੀ ਤੁੰਬੇ ਤੁੰਬੇ ਹੋ ਕੇ, ਰੇਜੇ ਰੇਜੇ ਹੋ ਕੇ ਹਵਾ ਦੇ ਵਿੱਚ ਜਿੱਧਰ ਦੀ ਹਵਾ ਉਧਰ ਨੂੰ ਉੱਡ ਜਾਂਦੀ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹ ਵਿਛੋੜਾ ਧਣੀ ਸਿਓ ਨਾਨਕ ਸਹਿਸੈ ਗੰਠ। ਅਸੀਂ ਸੋਹਣੇ ਆ ਜਿੰਨਾ ਚਿਰ ਤੱਕ ਗੁਰੂ ਗ੍ਰੰਥ ਅਤੇ ਗੁਰੂ ਪੰਥ ਦੇ ਨਾਲ ਜੁੜੇ, ਪਰ ਜਦੋਂ ਅਸੀਂ ਟੁਕੜਿਆਂ ਦੇ ਵਿੱਚ ਵੰਡਦੇ ਹਾਂ, ਫੇਰ ਜਿੱਧਰ ਦੀ ਹਵਾ ਆਉਂਦੀ ਆ ਉਧਰ ਨੂੰ ਤੁਰੇ ਜਾਂਦੇ। ਸਿੱਖ ਇਦਾਂ ਦਾ ਨਹੀਂ ਹੁੰਦਾ, ਸਿੱਖ ਗੁਰੂ ਨਾਲ ਜੁੜਦਾ ਹੈ। ਸਾਡੀ ਪਹਿਲੀ ਤੇ ਆਖਰੀ ਵਫਾਦਾਰੀ ਗੁਰੂ ਗ੍ਰੰਥ ਅਤੇ ਗੁਰੂ ਪੰਥ ਨਾਲ ਹੈ। ਗੁਰੂ ਗ੍ਰੰਥ ਅਤੇ ਗੁਰੂ ਪੰਥ ਤੋਂ ਪਰੇ ਸਾਡੇ ਲਈ ਉਜਾੜ ਵਾ। ਇਸ ਗੱਲ ਨੂੰ ਸਮਝਣ ਦੀ ਲੋੜ। ਇੱਕ ਮੁੱਠਤਾ, ਏਕਤਾ, ਇਕੱਠੇ ਹੋਣਾ, ਪਰਿਵਾਰ ਵਾਂਗ ਰਹਿਣਾ ਤੇ ਆਪਣੀਆਂ ਸੰਸਥਾਵਾਂ ਨੂੰ ਤਗੜਾ ਕਰਨਾ।
ਹੁਣ ਜਦੋਂ ਹੜ੍ਹ ਆਏ ਤੇ ਬਹੁਤ ਸੇਵਾ ਕੀਤੀ ਨੌਜਵਾਨਾਂ ਨੇ, ਬਾਹਰੋਂ ਵੀ ਕੁਝ ਨੌਜਵਾਨ ਆਏ। ਸਿੱਖਾਂ ਦੀਆਂ ਸੰਸਥਾਵਾਂ ਆਪ ਜਾਂਦੀਆਂ ਰਹੀਆਂ, ਲੰਗਰ ਲੱਗੇ, ਪਰ ਜਿਨ੍ਹਾਂ ਨੂੰ ਸਿੱਖਾਂ ਦੀ ਇਹ ਤਾਕਤ ਪਸੰਦ ਨਹੀਂ ਹੈ, ਉਹ ਸਾਡੀਆਂ ਸੰਸਥਾਵਾਂ ਨੂੰ ਤੋੜਨਾ ਚਾਹੁੰਦੇ। ਮੈਂ ਪਹਿਲਾਂ ਵੀ ਇਹ ਕਈ ਵਾਰੀ ਬੇਨਤੀ ਦੁਹਰਾਈ ਆ। ਮੰਨ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਸੰਗਠਿਤ ਤੌਰ ਤੇ ਗੁਰਦੁਆਰਿਆਂ ਦਾ ਪ੍ਰਬੰਧ ਕਰਦੀ, ਅਸੀਂ ਸੰਗਠਿਤ ਆ, ਪਰ ਜਿਹੜੀਆਂ ਨੀਤੀਆਂ ਚੱਲ ਰਹੀਆਂ ਕਿ ਛੋਟੇ-ਛੋਟੇ ਟਰਸਟ ਬਣਾ ਦਿਓ, ਛੋਟੇ-ਛੋਟੇ ਬੋਰਡ ਬਣਾ ਦਿਓ, ਛੋਟੀਆਂ-ਛੋਟੀਆਂ ਅੱਗੇ ਕਮੇਟੀਆਂ ਛੋਟੀਆਂ ਕਰ ਦਿਓ, ਔਰ ਜਿਵੇਂ ਹਰਿਆਣਾ ਦੇ ਵਿੱਚ ਹੋਇਆ, ਦੱਖਣ ਭਾਰਤ ਦੇ ਵਿੱਚ ਹੋਇਆ, ਇਹ ਪੰਜਾਬ ਦੇ ਵਿੱਚ ਕਰਨਾ ਚਾਹੁੰਦੇ ਆ ਕਿ ਸਿੱਖਾਂ ਦੀਆਂ ਸੰਸਥਾਵਾਂ ਜਿਹੜੀਆਂ ਆਪਣੇ ਆਪ ਦੇ ਵਿੱਚ ਵੱਡੀ ਹੈਸੀਅਤ ਰੱਖਦੀਆਂ, ਇਹਨਾਂ ਸੰਸਥਾਵਾਂ ਨੂੰ ਜਾਂ ਕਮਜ਼ੋਰ ਕਰ ਦਿਓ ਜਾਂ ਤੋੜ ਦਿਓ, ਪਰ ਇਹ ਸਾਡੇ ਬਜ਼ੁਰਗਾਂ ਦੀਆਂ ਸੰਸਥਾਵਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਆ, ਇਹਨੂੰ ਤਗੜਾ ਤੇ ਕੀਤਾ ਜਾ ਸਕਦਾ, ਇਹਨੂੰ ਖੋਹਣ ਦੇ ਮਨਸੂਬੇ ਸਰਕਾਰਾਂ ਦੇ ਪਹਿਲਾਂ ਵੀ ਰਹੇ ਤੇ ਨਾ ਇਹਨੂੰ ਕਮਜ਼ੋਰ ਕੀਤਾ ਜਾ ਸਕਦਾ। ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ। ਅਸੀਂ ਸਾਰੇ ਇੱਕ ਪਰਿਵਾਰ ਵਾਂਗ, ਇੱਕ ਕੌਮ ਵਾਂਗ ਚੱਲੀਏ, ਗੁਰੂ ਦੀ ਬਾਣੀ ਦਾ ਪਾਠ ਕਰੀਏ, ਗੁਰਬਾਣੀ ਨੂੰ ਸਮਝੀਏ, ਗਰੀਬ ਗੁਰਬੇ ਸਿੱਖ ਦੀ ਮਦਦ ਕਰੀਏ, ਬੱਚਿਆਂ ਨੂੰ ਧਰਮ ਨਾਲ ਜੋੜੀਏ, ਧਰਮ ਸਾਡੀਆਂ ਰਗਾਂ ਵਿੱਚ ਹੋਵੇ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਇਹ ਸਾਰੇ ਉਪਰਾਲੇ ਪੰਥ ਮਿਲ ਜੁਲ ਕੇ ਕਰ।